ਮਹਾਰਾਜ ਜੀ ਕਹਿੰਦੇ ਸੋਹੰ ਓੰਕਾਰ ਨਿਰਵਿਕਾਰ ਅਨਾਦ ਅਖੰਡ ਧਿਆਨ ਸਰੂਪ। ਉਹ ਪਰਮਾਤਮਾ ਧਿਆਨ ਸਰੂਪ ਆ। ਉਹਨੂੰ ਜਾਣਨ ਲਈ, ਉਹਨੂੰ ਉਹਨੂੰ ਪਾਉਣ ਲਈ, ਉੱਥੇ ਤੱਕ ਪਹੁੰਚਣ ਲਈ ਤੁਹਾਡੇ ਕੋਲ ਇੱਕੋ ਹੀ ਤਰੀਕਾ ਆ, ਤੁਸੀਂ ਧਿਆਨ ਸਾਧਨਾ ਦੇ ਰਾਹੀਂ ਉੱਥੇ ਤੱਕ ਪਹੁੰਚ ਸਕਦੇ ਹੋ।
ਜੀ।
ਮਹਾਰਾਜ ਜੀ ਕਹਿੰਦੇ ਮੇਰਾ ਜਿਹੜਾ ਪਰਮਾਤਮਾ, ਮੇਰਾ ਜਿਹੜਾ ਰਾਮ ਹੈ, ਉਹ ਰਮਿਆ ਹੋਇਆ ਮੇਰੇ ਰੋਮ ਰੋਮ ਵਿੱਚ। ਤੋ ਇਸ ਕਰਕੇ ਜਿਹੜਾ ਰੋਮ ਰੋਮ ਵਿੱਚ ਵਸਣ ਵਾਲਾ ਉਹੀ ਪਰਮਾਤਮਾ ਆ। ਹਾਂ, ਬਾਕੀ ਸਰੀਰ ਰੂਪ ਦੇ ਵਿੱਚ ਕਿਤੇ ਪਰਮਾਤਮਾ ਆਇਆ ਆ, ਇਹਦੇ ਬਾਰੇ ਮਹਾਰਾਜ ਜੀ ਨੇ ਨਹੀਂ ਕਿਹਾ ਹੈਗਾ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਤਾਂ ਜੇ ਸਰੀਰ ਦੀ ਗੱਲ ਕਰੀਏ ਆਪਣੇ ਸਾਰਿਆਂ ਦੇ ਅੰਦਰ ਆ।
ਜੀ।
ਉਹ ਸਾਰਿਆਂ ਦੇ ਅੰਦਰ ਇੱਕ ਸ਼ਕਤੀ ਹੈ ਜਿਹੜੀ ਪਰਮਾਤਮਾ ਨਾਮ ਦੀ ਇੱਕ ਸ਼ਕਤੀ ਉਹ ਸਾਰਿਆਂ ਦੇ ਅੰਦਰ ਆ। ਸਿਰਫ ਉਹਨੂੰ ਜਾਣਨ ਲਈ ਸੋਹੰ ਓੰਕਾਰ ਨਿਰਵਿਕਾਰ ਅਨਾਦ ਅਖੰਡ ਧਿਆਨ ਸਰੂਪ ਅਜਰ ਅਮਰ ਆਦ ਕਰਨਾ ਪੁਰਸ਼ ਅਟਲ ਅਨੂਪ, ਕਿਰਪਾ ਕਰਤੇ ਦਿਆਲ ਜੀ ਕਾਟੇ ਬੰਧਨ ਕਰੂਪ, ਸਾਹਿਬ ਬਖਸ਼ਿਸ਼ ਸਤ ਸੁਣ ਦਾਸ ਕਰ ਨਿਜ ਰੂਪ। ਅਗਰ ਧਿਆਨ ਦੇ ਨਾਲ ਇਹਨੂੰ ਪੜਾਂਗੇ ਸਾਰੇ ਹੀ ਪਦਾ ਇੱਕ ਇੱਕ ਨਾਮ ਦੇ ਵਿੱਚ ਪਰਮਾਤਮਾ ਦੇ ਬਹੁਤ ਵੱਡੇ ਵੱਡੇ ਅਰਥ ਆ।